ਉਹ ਭਾਣਜੇ, ਬੰਦੇ ਅੰਦਰ ਇੱਕ ਹੋਰ ਬੰਦਾ ਬੈਠਾ ਹੁੰਦਾ। ਜਦੋਂ ਅੰਦਰਲਾ ਬੰਦਾ ਸਿਰ ਚੁੱਕਦਾ ਨਾ, ਫੇਰ ਆਪਣੇ ਹੱਥ ਵੱਸ ਕੁਛ ਨਹੀਂ ਰਹਿੰਦਾ। ਫੇਰ ਤਾਂ ਅੱਖਾਂ ਮੂਹਰੇ ਧਰਤੀ ਡੋਲਦੀ ਐ, ਓਏ ਉਤਲੀ ਹੇਠਾਂ ਹੋ ਜਾਂਦੀ ਐ। ਛੋਟੇ ਮਾਮੇ ਨੇ ਇਹ ਟਿੱਪਣੀ ਗੁਲਜ਼ਾਰੇ ਵੱਲੋਂ ਆਪਣੇ ਪੰਜ ਸਾਲ ਦੇ ਭਤੀਜੇ ਦਾ ਕਤਲ ਕਰ ਦੇਣ ਤੇ ਕੀਤੀ ਸੀ। ਉਸ ਦਿਨ ਛੋਟਾ ਮਾਮਾ ਮੈਨੂੰ ਕਈ ਸਦੀਆਂ ਭੋਗ ਚੁੱਕਿਆ ਕੋਈ ਤਪਸਵੀ ਲੱਗਿਆ। ਹੈਰਾਨੀ ਵਿੱਚ ਅੱਖਾਂ ਨਾਲ ਮੂੰਹ ਵੀ ਟੱਡੀ ਮਾਮੇ ਦੀਆਂ ਅਲੋਕਾਰ ਗੱਲਾਂ ਸੁਣ ਰਿਹਾ ਸੀ। ਮੈਨੂੰ ਗੱਲਾਂ ਦੀ ਦਿਲਚਸਪੀ 'ਚ ਬੁੱਤ ਬਣੇ ਬੈਠੇ ਨੂੰ ਵੇਖ ਕੇ ਮਾਮਾ ਬੋਲੀ ਜਾ ਰਿਹਾ ਸੀ। ਐਂ ਕਿਵੇਂ ਭਲਾ ਮਾਮਾ ਬੰਦੇ 'ਚ ਬੰਦਾ ਹੋ ਸਕਦਾ? ਮੈਨੂੰ ਮਾਮੇ ਦੀਆਂ ਗੱਲਾਂ ਨੇ ਭੱਬਲ ਭੂਸੇ ਵਿੱਚ ਪਾ ਦਿੱਤਾ ਸੀ। ਮਾਮਾ ਮੇਰੇ ਵੱਲ ਭੈਂਗਾ ਜਿਹਾ ਝਾਕਿਆ, ਜਿਵੇਂ ਮੈਂ ਮਾਮੇ ਦੇ ਪੱਧਰ ਤੋਂ ਬਹੁਤ ਨੀਵਾਂ ਉੱਤਰ ਦੇ ਕੇ ਐਵੇਂ ਹੀ ਫੋਕਾ ਜਿਹਾ ਸਵਾਲ ਪੁੱਛ ਲਿਆ ਹੋਵੇ। ਮਾਮੇ ਨੇ ਜਵਾਬ ਦੇਣ ਤੋਂ ਪਹਿਲਾਂ ਬੀੜੀ ਦਾ ਕਸ਼ ਖਿੱਚਿਆ, ਦੋਵੇਂ ਬੁੱਲ੍ਹਾਂ ਨੂੰ ਗੁਲਾਈ ਦੇ ਕੇ ਰੁਕ ਕੇ ਤੁਰੇ ਰੇਲ ਇੰਜਣ ਵਾਂਗ ਧੂੰਆਂ ਛੱਡਿਆ ਤੇ ਬੋਲਿਆ, ਲੈ ਭਾਣਜੇ, ਜਿਹੜੇ ਆ ਰੋਜ਼ ਹੀ ਨਵੇਂ-ਨਵੇਂ ਵਾਕਿਏ ਹੁੰਦੇ ਨੇ, ਕਦੇ ਕਿਸੇ ਨੇ ਮਾਂ ਮਾਰਤੀ, ਕਦੇ ਮਾਂ ਨੇ ਪੁੱਤ ਮਾਰਤਾ, ਕਦੇ ਧੀ ਨਾਲ ਬਲਾਤਕਾਰ ਕਰਤਾ, ਓਏ ਕਦੇ ਦਸ ਸਾਲ ਦੀ ਕੁੜੀ ਨਾਲ। ਓਏ ਇਹ ਸਾਰਾ ਕੁਝ ਆਪਣੇ ਅੰਦਰ ਬੈਠਾ ਆਦਮੀਓ ਕਰਵਾਉਂਦਾ ਹੈ। ਕਦੇ ਛਲੇਡੇ ਵਾਂਗੂ ਦੇਹ ਪਲਟਦਾ ਰਾਖਸ਼ ਦਾ ਰੂਪ ਧਾਰਦਾ, ਕਦੇ ਇਹ ਕਾਮ 'ਚ ਅੰਨ੍ਹਾ ਹੋ ਜਾਂਦਾ, ਅੰਨ੍ਹਾ। ਬਸ ਫਿਰ ਆਪਣੇ ਰਿਸ਼ਤੇ ਨਾਤੇ ਕੋਈ ਨਹੀਂ ਰਹਿਣ ਦਿੰਦਾ। ਆਪਣੇ ਤਾਂ ਤੂੰ ਲਾ ਲੈ ਵੀ ਅੱਖਾਂ ਤੇ ਪੱਟੀ ਏ ਬੰਨ੍ਹੀ ਜਾਂਦੀ ਹੈ, ਉਹ ਬੰਦਾ ਅੰਨ੍ਹਾ ਹੋ ਜਾਂਦਾ, ਅੰਨ੍ਹਾ। ਮਾਮੇ, ਮੈਂ ਕਈ ਦਿਨ ਹੋ ਗਏ ਟੀਵੀ ਵਿੱਚ ਸੁਣਿਆ ਸੀ ਅਖੇ ਇਹ ਕੋਈ ਮਾਨਸਿਕ ਬਿਮਾਰੀ ਹੈ, ਇਹਦਾ ਇਲਾਜ ਹੋ ਸਕਦਾ। ਉਹਨਾਂ ਨੇ ਪੀਡੋਫੀਲੀਆ ਫੂਲੀਆ ਜਾਂ ਇਹੋ ਜਿਹਾ ਕਈ ਨਾਂ ਜੇ ਲਏ ਸੀ। ਉਹ ਭਾਣਜੇ, ਹੈ ਤਾਂ ਇਹ ਬੰਦੇ ਅੰਦਰ ਬੈਠਾ ਬੰਦਾ ਹੀ, ਪਰ ਸਭ ਨੇ ਆਪਣੇ ਆਪਣੇ ਨਾਂ ਰੱਖ ਛੱਡੇ ਨੇ। ਡਾਕਟਰਾਂ ਦਾ ਆਪਣਾ ਨਾਂ ਹੈ, ਧਾਰਮਿਕ ਲੋਕਾਂ ਦਾ ਆਪਣਾ ਨਾਂ ਹੈ, ਤੇਰਾ ਆਪਣਾ, ਮੇਰਾ ਆਪਣਾ, ਓਏ ਨਾਂ ਜਿਹੜਾ ਮਰਜ਼ੀ ਲੈ ਲੈ। ਜਦੋਂ ਬੰਦੇ ਅੰਦਰਲਾ ਕ੍ਰੋਧ, ਮੋਹ, ਕਾਮ ਆਪਣੀ ਹੱਦ ਤੋਂ ਬਾਹਰ ਨਿਕਲ ਜਾਵੇ ਨਾ, ਉਹ ਫੇਰ ਬੰਦਾ ਪਾਗਲ ਹੋ ਜਾਂਦਾ, ਪਾਗਲ, ਅੱਖਾਂ ਮੂਹਰੇ ਧੁੰਦੂ ਧਾਰਾ। ਚਾਹੇ ਉਦੋਂ ਮਾਮੇ ਦੀ ਗੱਲ ਮੈਨੂੰ ਆਪਣੀ ਸਮਝ ਤੋਂ ਬਾਹਰੀ ਲੱਗੀ, ਪਰ ਅੱਜ ਮੈਂ ਵੀ ਮਹਿਸੂਸ ਕਰਦਾ ਕਿ ਬੰਦੇ ਵਿੱਚ ਇੱਕ ਬੰਦਾ ਜ਼ਰੂਰ ਬੈਠਾ ਹੁੰਦਾ ਹੈ। ਅੱਜ ਜਦ ਮੇਰੇ ਅੰਦਰਲਾ ਬੰਦਾ ਸਿਰ ਚੁੱਕੀ ਫਿਰਦਾ ਹੈ ਤਾਂ ਮੈਨੂੰ ਮਾਮੇ ਦੀਆਂ ਕਈ ਸਾਲ ਪਹਿਲਾਂ ਕਹੀਆਂ ਉਹਨਾਂ ਗੱਲਾਂ ਦੀ ਹੁਣ ਸਮਝ ਆਉਣ ਲੱਗ ਪਈ ਹੈ। ਮੈਂ ਹੁਣ ਆਪਣੇ ਅੰਦਰਲੇ ਬੰਦੇ ਨਾਲ ਹੀ ਘੋਲ ਕਰ ਰਿਹਾ ਹਾਂ। ਇੱਕੋ ਜਿਹੇ ਦਮਖਮ ਵਾਲੇ ਮੱਲਾਂ ਵਾਂਗ ਕਦੇ ਉਹ ਮੇਰੇ ਉੱਤੇ ਦੀ ਪੈ ਜਾਂਦਾ, ਕਦੇ ਮੈਂ ਉਹਦੇ। ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਮੱਲਾਂ ਵਾਲੀਆਂ ਪਲਟਣੀਆਂ ਇੰਜ ਮਾਰ ਰਹੇ ਹਾਂ, ਤੁਸੀਂ ਦੇਖੋ ਤਾਂ ਸਹੀ।
ਪਹਿਲੀ ਘਟਨਾ, ਸਕੂਲ ਦਾ ਟੂਰ ਗਿਆ ਸੀ। ਉਹ ਕੁੜੀ ਸਾਰੇ ਰਾਹ ਜਦ ਵੀ ਮੌਕਾ ਮਿਲਦਾ ਅੱਖਾਂ ਮਟਕਾਉਂਦੀ ਮੈਨੂੰ ਕੁਝ ਨਾ ਕੁਝ ਬੋਲ ਜਾਂਦੀ ਸੀ। ਮੈਂ ਉਹਦਾ ਜਵਾਬ ਦੇਣ ਤੋਂ ਪਹਿਲਾਂ ਆਲੇ ਦੁਆਲੇ ਵੇਖਦਾ। ਜੇ ਕੋਈ ਹੋਰ ਬੱਚਾ ਜਾਂ ਅਧਿਆਪਕ ਮੇਰੇ ਕੋਲ ਹੁੰਦਾ ਤਾਂ ਮੈਂ ਬੁੱਲ੍ਹਾਂ ਵਿੱਚ ਮੁਸਕਰਾ ਕੇ ਚੁੱਪ ਕਰ ਜਾਂਦਾ, ਨਹੀਂ ਫੇਰ ਮੇਰੇ ਅੰਦਰਲਾ ਬੰਦਾ ਉੱਠਦਾ ਤੇ ਉਸ ਨੂੰ ਢੁਕਵਾਂ ਜਵਾਬ ਦੇ ਦਿੰਦਾ ਸੀ। ਚਿੜੀਆ ਘਰ ਵਿੱਚ ਇਕੱਲੇ ਬਨਮਾਨਸ ਨੂੰ ਵੇਖ ਕੇ ਉਸਨੇ ਮੈਨੂੰ ਪੁੱਛਿਆ ਸੀ, ਸਰ ਜੀ, ਇਹਦੀ ਕੋਈ ਸਾਥਣ ਤਾਂ ਹੈ ਨਹੀਂ, ਇਹਦਾ ਜੀ ਕਿਵੇਂ ਲੱਗਦਾ ਹੋਊ? ਉਹ ਤੇਰੇ ਵਰਗੀਆਂ ਆਥਣ ਨੂੰ ਹਜ਼ਾਰਾਂ ਆਉਂਦੀਆਂ ਨੇ ਇਹਨੂੰ ਵੇਖਣ, ਉਹਨਾਂ ਤੇ ਭਾਲ ਪੂਰੀ ਕਰ ਲੈਂਦਾ ਹੋਣਾ ਵਿਚਾਰਾ, ਮੇਰੇ ਅੰਦਰਲੇ ਬੰਦੇ ਨੇ ਜਵਾਬ ਦਿੱਤਾ। ਮੈਂ ਨਾ ਰਹਾਂ ਅੱਜ ਇਹਦੇ ਕੋਲੇ। ਉਸ ਦੀਆਂ ਅੱਖਾਂ ਵਿਚਲੇ ਸੁਰਮੇ ਦੀ ਬਰੀਕ ਧਾਰੀ ਵਿੱਚ ਕਾਮ ਛਲਕਿਆ। ਮਰਜ਼ੀ ਹੈ ਤੇਰੀ, ਕਿਤੇ ਦੇਖ ਲੈ ਫਿਰ। ਕੋਈ ਗੁੱਝੀ ਗੱਲ ਕਰਦੇ ਅੰਦਰਲੇ ਬੰਦੇ ਨੂੰ ਮੈਂ ਝਿੜਕਿਆ ਤਾਂ ਉਹ ਗੱਲ ਗੋਲ-ਮੋਲ ਕਰ ਇੰਜ ਸਿਰ ਲੁਕਾ ਕੇ ਬੈਠ ਗਿਆ ਜਿਵੇਂ ਮੈਂ ਰੇਤੇ ਦੀ ਮੁੱਠੀ ਉਹਦੇ ਨੰਗੇ ਸਿਰ ਦੇ ਵਿੱਚ ਦੇ ਮਾਰੀ ਹੋਵੇ। ਹੋਰ ਬੱਚੇ ਨੇੜੇ ਆਉਂਦੇ ਦੇਖ ਕੇ ਉਸਨੇ ਖਿੜਖਿੜ ਹੱਸਦੀ ਨੇ ਮੇਥੋਂ ਦੂਰੀ ਬਣਾ ਲਈ ਸੀ। ਸਾਡਾ ਝਾਕਾ ਅੱਜ ਨਹੀਂ, ਉਸ ਦਿਨ ਹੀ ਖੁੱਲ੍ਹ ਗਿਆ ਸੀ ਜਦ ਮੈਨੂੰ ਜੀਤਗੜ੍ਹ ਪੀਟੀਆਈ ਦੀ ਪੋਸਟ ਤੇ ਆਇਆਂ ਤਿੰਨ ਚਾਰ ਕੁ ਦਿਨ ਹੀ ਹੋਏ ਹੋਣੇ। ਮੈਂ ਸੱਤਵੀਂ ਕਲਾਸ ਵਿੱਚ ਬੱਚਿਆਂ ਨੂੰ ਉਹਨਾਂ ਦੇ ਸ਼ੌਕ ਬਾਰੇ ਪੁੱਛ ਰਿਹਾ ਸੀ। ਜਦ ਸਾਰੇ ਬੱਚਿਆਂ ਦੀ ਵਾਰੀ ਪੁੱਗ ਗਈ ਤਾਂ ਬੱਚਿਆਂ ਦੇ ਪੁੱਛਣ ਤੇ ਮੈਂ ਆਪਣੇ ਸ਼ੌਕ ਦੱਸਣ ਲੱਗਿਆ। ਸੋਹਣੇ ਸੋਹਣੇ ਕੱਪੜੇ ਪਾਉਣਾ, ਵਾਲੀਬਾਲ ਖੇਡਣਾ, ਕ੍ਰਿਕਟ ਦਾ ਮੈਚ ਦੇਖਣਾ ਤੇ ਵੱਧ ਤੋਂ ਵੱਧ ਦੋਸਤ ਮਿੱਤਰ ਬਣਾਉਣਾ। ਸਹੇਲੀਆਂ ਬਣਾਉਣ ਦਾ ਵੀ ਸ਼ੌਕ ਹੈ ਜੀ। ਮੈਂ ਉਸ ਦਾ ਜਵਾਬ ਸੁਣ ਕੇ ਅਕਲ ਬੱਕਲ ਹੋ ਗਿਆ। ਮੈਨੂੰ ਕਿੰਨੀ ਹੀ ਦੇਰ ਕੁਝ ਨਾ ਸੁੱਝਿਆ। ਮੈਂ ਤਾਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਸੱਤਵੀਂ ਵਿੱਚ ਪੜ੍ਹਦੀ ਕੁੜੀ ਅਜਿਹਾ ਸਵਾਲ ਪੁੱਛ ਸਕਦੀ ਹੈ, ਤੇ ਉਹ ਵੀ ਸਾਰੀ ਕਲਾਸ ਦੇ ਸਾਹਮਣੇ ਸ਼ਰੇਆਮ। ਜਦ ਮੈਂ ਸੰਭਲਿਆ ਤਾਂ ਮੈਂ ਗੱਲ ਗੋਲ-ਮੋਲ ਕਰ ਦਿੱਤੀ ਤੇ ਪਾਠ ਪੜ੍ਹਾਉਣ ਲੱਗ ਪਿਆ। ਪਾਠ: ਸਰੀਰ ਵਿੱਚ ਦੋ ਤਰ੍ਹਾਂ ਦੀਆਂ ਮਾਸਪੇਸ਼ੀਆਂ ਹੁੰਦੀਆਂ ਹਨ, ਇੱਕ ਇੱਛਤ ਮਾਸਪੇਸ਼ੀਆਂ, ਦੂਜੀਆਂ ਅਣਇੱਛਤ ਮਾਸਪੇਸ਼ੀਆਂ। ਇੱਛਤ ਮਾਸਪੇਸ਼ੀਆਂ ਸਾਡੇ ਕੰਟਰੋਲ ਵਿੱਚ ਹੁੰਦੀਆਂ ਹਨ ਤੇ ਅਣਇੱਛਤ ਮਾਸਪੇਸ਼ੀਆਂ ਸਾਡੇ ਕੰਟਰੋਲ ਵਿੱਚ ਨਹੀਂ ਹੁੰਦੀਆਂ। ਮੈਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਮੇਰੀਆਂ ਸਾਰੀਆਂ ਹੀ ਮਾਸਪੇਸ਼ੀਆਂ ਅਣਇੱਛਤ ਹੋ ਰਹੀਆਂ ਹੋਣ।
ਸਰ ਜੀ, ਤੁਸੀਂ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ। ਅੱਧੀ ਛੁੱਟੀ ਵੇਲੇ ਮੈਨੂੰ ਇਕੱਲਾ ਵੇਖ ਕੇ ਉਹ ਮੇਰੇ ਕੋਲ ਆ ਖੜ੍ਹੀ। ਉਸ ਦੀਆਂ ਅੱਖਾਂ ਜੇਤੂ ਅੰਦਾਜ਼ ਵਿੱਚ ਹੱਸਦੀਆਂ ਲੱਗ ਰਹੀਆਂ ਸਨ। ਕਲਾਸ ਚਲੋ, ਮੈਂ ਕਹਿ ਕੇ ਦਫ਼ਤਰ ਜਾ ਵੜਿਆ। ਫਿਰ ਹੌਲੀ-ਹੌਲੀ ਮੇਰੇ ਅੰਦਰ ਬੈਠੇ ਬੰਦੇ ਨੂੰ ਉਸਨੇ ਜਗਾ ਲਿਆ ਸੀ। ਮੈਂ ਉਸਦੇ ਸਵਾਲਾਂ ਦੇ ਜਵਾਬ ਦੇਣ ਲੱਗ ਪਿਆ। ਫਿਰ ਅਸੀਂ ਦੋਵੇਂ ਇੱਕ ਸਵਾਲ ਬਣਦੇ ਗਏ। ਅੱਜ ਜਦੋਂ ਅਸੀਂ ਟੂਰ ਤੋਂ ਮੁੜੇ ਤਾਂ ਸਾਨੂੰ ਨੌਂ ਵੱਜ ਗਏ ਸਨ। ਮੀਂਹ ਪੈਣਾ ਸ਼ੁਰੂ ਹੋ ਗਿਆ ਸੀ। ਸਾਰੇ ਬੱਚਿਆਂ ਨੂੰ ਘਰ ਵਾਲੇ ਉਹਨਾਂ ਨੂੰ ਲੈਣ ਆ ਗਏ, ਪਰ ਉਸ ਨੂੰ ਕੋਈ ਲੈਣ ਨਹੀਂ ਆਇਆ ਸੀ। ਸਰ ਜੀ, ਤੁਸੀਂ ਮੈਨੂੰ ਲੈ ਜਾਓ ਨਾਲ। ਉਹ ਮੇਰੇ ਨਾਲ ਤੁਰ ਪਈ। ਇਹੀ ਤਾਂ ਮੈਂ ਚਾਹੁੰਦਾ ਸੀ। ਜਿੱਧਰ ਮੇਰਾ ਕਮਰਾ ਲਿਆ ਹੋਇਆ ਸੀ, ਉੱਧਰ ਹੀ ਰਸਤੇ ਵਿੱਚ ਇਹਨਾਂ ਦਾ ਘਰ ਪੈਂਦਾ ਸੀ। ਰਾਹ ਜਾਂਦੇ ਮੇਰੇ ਅੰਦਰਲੇ ਬੰਦੇ ਨੂੰ ਕਾਮ ਦਾ ਦੌਰਾ ਪਿਆ। ਮੈਂ ਉਸ ਦਾ ਹੱਥ ਫੜ ਲਿਆ। ਫਿਰ ਸੱਜੀ ਬਾਂਹ ਉਸ ਦੀ ਗਰਦਨ ਉੱਪਰੋਂ ਵਲ ਕੇ ਗੱਲ੍ਹਾਂ ਤੇ ਹੱਥ ਫੇਰਨ ਲੱਗ ਪਿਆ। ਉਸਨੇ ਮੇਰੀ ਉਂਗਲ ਮੂੰਹ ਵਿੱਚ ਲੈ ਕੇ ਪੋਲੀ ਜਿਹੀ ਦੰਦੀ ਵੱਢੀ। ਮੇਰਾ ਕਾਮ ਕੀੜਾ ਹੋਰ ਭੜਕ ਪਿਆ, ਜਿਵੇਂ ਠੂੰਹੇ ਦੀ ਪੂੰਛ ਤੇ ਹੱਥ ਲਾ ਦਿੱਤਾ ਹੋਵੇ। ਮੈਂ ਉਹਨਾਂ ਦੇ ਬਾਰ ਅੱਗੇ ਜਾ ਕੇ ਉਸਦੇ ਬੁੱਲ੍ਹਾਂ ਤੇ ਬੁੱਲ੍ਹ ਟਿਕਾ ਲਏ। ਹਾਏ, ਕੋਈ ਦੇਖ ਲੂ। ਉਸਨੇ ਮੇਰੀ ਗਲਵੱਕੜੀ ਚੋਂ ਨਿਕਲਣ ਦਾ ਨਿਮਾਣਾ ਜਿਹਾ ਯਤਨ ਕੀਤਾ, ਪਰ ਉਸਦੇ ਹਾਏ ਕੋਈ ਦੇਖ ਲੂ ਨੇ ਮੈਨੂੰ ਪੱਕਾ ਸਰਟੀਫਿਕੇਟ ਦੇ ਦਿੱਤਾ ਸੀ। ਮੈਂ ਕੁੰਡਾ ਖੜਕਾ ਕੇ ਉਹਨਾਂ ਦਾ ਬਾਰ ਖੁਲ੍ਹਵਾਇਆ। ਬਹੁਤ ਚੰਗਾ ਕੀਤਾ ਭਾਈ, ਤੂੰ ਛੱਡ ਗਿਆ, ਉਸਦੀ ਮਾਂ ਨੇ ਕੁੰਡਾ ਖੋਲ੍ਹਦਿਆਂ ਮੈਨੂੰ ਸਾਹਮਣੇ ਖੜ੍ਹਾ ਵੇਖ ਕੇ ਕਿਹਾ। ਬਹੁਤ ਚੰਗਾ ਕੀਤਾ ਭਾਈ ਸੁਣ ਕੇ ਤਾਂ ਮੈਨੂੰ ਇੱਕ ਵਾਰ ਇੰਜ ਲੱਗਿਆ ਜਿਵੇਂ ਮੇਰੀ ਹੁਣੇ-ਹੁਣੇ ਕੀਤੀ ਹਰਕਤ ਨੇ ਉਸ ਨੂੰ ਇਹ ਗੱਲ ਦੀ ਖੁਸ਼ੀ ਵਿੱਚ ਕਹੀ ਹੋਵੇ। ਪਿਛਲੇ ਬੋਲ ਤੂੰ ਛੱਡ ਗਿਆ ਮੈਨੂੰ ਬੜੇ ਬਕਬਕੇ ਜਿਹੇ ਲੱਗੇ। ਕਮਰੇ ਵਿੱਚ ਗਿਆ, ਮੇਰੀ ਰੋਟੀ ਟਿਫਨ ਵਿੱਚ ਪਾਈ ਪਈ ਸੀ। ਮੈਂ ਰੋਟੀ ਤੱਤੀ ਕਰਕੇ ਖਾਣ ਲੱਗ ਪਿਆ। ਹੁਣੇ ਵਾਪਰੀ ਘਟਨਾ ਦਾ ਸਵਾਦ ਜਿਵੇਂ ਮੇਰੀ ਰੋਟੀ ਵਿੱਚ ਘੁਲ ਕੇ ਮੇਰੇ ਅੰਦਰ ਸਮਾ ਰਿਹਾ ਹੋਵੇ। ਮੈਂ ਇੱਕ ਬੁਰਕੀ ਨੂੰ ਕਿੰਨਾ ਕਿੰਨਾ ਚਿਰ ਮੂੰਹ ਵਿੱਚ ਹੀ ਚਿੱਥਦਾ ਰਿਹਾ। ਜਿਸ ਘਰ ਦੀ ਮੈਂ ਸਿਰੇ ਵਾਲੀ ਬੈਠਕ ਕਿਰਾਏ ਤੇ ਲਈ ਸੀ, ਮੇਰੀ ਰੋਟੀ ਵੀ ਉਹੀ ਪਕਾ ਦਿੰਦੇ ਸਨ। ਜਦੋਂ ਮੈਂ ਬਾਹਰ ਜਾਵਾਂ ਤਾਂ ਪਹੇ ਵਿੱਚ ਖੁੱਲ੍ਹਦੇ ਗੇਟ ਨੂੰ ਜਿੰਦਾ ਮਾਰ ਜਾਂਦਾ ਹਾਂ ਤੇ ਅੰਦਰ ਵਿਹੜੇ 'ਚ ਖੁੱਲ੍ਹਦਾ ਬਾਰ ਖੁੱਲ੍ਹਾ ਛੱਡ ਜਾਂਦਾ ਹਾਂ। ਜੇ ਮੈਂ ਲੇਟ ਰਿਹਾ ਹੋਵਾਂ ਤਾਂ ਉਹ ਟਿਫਨ ਵਿੱਚ ਰੋਟੀ ਪਾ ਕੇ ਰੱਖ ਦਿੰਦੇ ਨੇ। ਰੋਟੀ ਬਦਲੇ ਮੈਂ ਉਹਨਾਂ ਦੇ ਬੱਚਿਆਂ ਨੂੰ ਪੜ੍ਹਾ ਦਿੰਦਾ ਹਾਂ।
ਮੈਂ ਅਜੇ ਰੋਟੀ ਖਾ ਕੇ ਹਟਿਆ ਹੀ ਹਾਂ ਕਿ ਪਤਨੀ ਦਾ ਮੋਬਾਈਲ ਖੜਕ ਪੈਂਦਾ ਹੈ। ਦੂਰ ਵਸੇਂਦਿਆ ਸੱਜਣਾ ਵੇ ਸਾਨੂੰ ਭੁੱਲ ਨਾ ਜਾਵੀਂ, ਹਾਏ। ਉਹਨੇ ਆਪਣੇ ਨੰਬਰ ਦੇ ਸਪੈਸ਼ਲ ਰਿੰਗਟੋਨ ਲਾ ਦਿੱਤੀ ਸੀ। ਹੈਲੋ, ਹਾਂਜੀ, ਪਹੁੰਚ ਗਏ? ਅੱਗੋਂ ਪਤਨੀ ਨੇ ਬੜੇ ਪਿਆਰ ਨਾਲ ਗੱਲ ਕੀਤੀ। ਹਾਂ, ਹੁਣੇ ਆ ਕੇ ਹੀ ਖੜ੍ਹਿਆ। ਵਧੀਆ ਰਿਹਾ ਟੂਰ? ਮੈਨੂੰ ਲੱਗਦਾ ਜਿਵੇਂ ਪਤਨੀ ਨੇ ਮੈਥੋਂ ਕੋਈ ਗੁੱਝੀ ਗੱਲ ਪੁੱਛ ਰਹੀ ਹੋਵੇ। ਹਾਂ, ਠੀਕ ਰਿਹਾ, ਮੈਂ ਰੁੱਖਾ ਜਿਹਾ ਜਵਾਬ ਦਿੰਦਾ ਹਾਂ। ਉਹ ਮੇਰੇ ਨਾਲ ਰੋਮਾਂਟਿਕ ਗੱਲਾਂ ਕਰਨ ਲੱਗਦੀ ਹੈ ਤੇ ਹਰ ਰੋਜ਼ ਵਾਂਗ ਅਖੀਰ ਵਿੱਚ ਉਹੀ ਸ਼ਬਦ, ਚੰਗਾ ਸੋਹਣਿਆ, ਆਈ ਲਵ you, ਆਪਣਾ ਖਿਆਲ ਰੱਖੀਂ, ਸਾਨੂੰ ਭੁੱਲ ਨਾ ਜਾਈਂ ਕਿਤੇ, ਆਖਦੀ ਹੈ। ਆਈ ਲਵ you ਪ੍ਰੀਤ, ਤੂੰ ਤਾਂ ਮੇਰੇ ਦਿਲ ਵਿੱਚ ਵਸਦੀ ਐ। ਚੰਗਾ, ਓਕੇ, ਬਾਏ ਬਾਏ। ਉਹ ਮੋਬਾਈਲ ਕੱਟ ਦਿੰਦੀ ਹੈ। ਮੇਰੀ ਪਤਨੀ ਬਹੁਤੀ ਸੋਹਣੀ ਨਹੀਂ। ਇੱਕ ਵਾਰ ਤਾਂ ਮੈਂ ਫੋਟੋ ਦੇਖ ਕੇ ਜਵਾਬ ਵੀ ਦੇ ਦਿੱਤਾ ਸੀ, ਪਰ ਘਰਦਿਆਂ ਦੇ ਜ਼ੋਰ ਪਾਉਣ ਤੇ ਮੈਂ ਅਣਮੰਨੇ ਮਨ ਨਾਲ ਹਾਂ ਕਹਿ ਦਿੱਤੀ ਸੀ। ਵਿਆਹ ਤੋਂ ਬਾਅਦ ਹੌਲੀ-ਹੌਲੀ ਉਸ ਦਾ ਸੁਚੱਜਾਪਣ, ਭੋਲਾਪਣ ਮੈਨੂੰ ਚੰਗਾ ਲੱਗਣ ਲੱਗ ਪਿਆ ਸੀ। ਹੌਲੀ-ਹੌਲੀ ਮੈਂ ਉਸ ਨਾਲ ਰਚ ਗਿਆ ਸਾਂ। ਪਤਨੀ ਦਾ ਫੋਨ ਸੁਣ ਕੇ ਮੈਨੂੰ ਆਪਣਾ ਆਪ ਭੈੜਾ ਜਿਹਾ ਲੱਗਣ ਲੱਗ ਪਿਆ। ਮੈਨੂੰ ਮਹਿਸੂਸ ਹੁੰਦਾ ਹੈ ਜਿਵੇਂ ਮੈਂ ਪਤਨੀ ਦੇ ਭੋਲੇਪਣ ਦਾ ਨਾਜਾਇਜ਼ ਫਾਇਦਾ ਉਠਾ ਰਿਹਾ ਹਾਂ। ਉਹ ਮੇਰਾ ਕਿੰਨਾ ਮੋਹ ਕਰਦੀ ਹੈ। ਦਿਨ ਵਿੱਚੋਂ ਦੀ ਕਈ ਵਾਰ ਫੋਨ ਕਰਦੀ ਹੈ, ਕੀ ਕਰਦੇ ਹੋ, ਰੋਟੀ ਖਾ ਲਈ, ਜੀ ਲੱਗਿਆ, ਸਾਡੀ ਯਾਦ ਤਾਂ ਨਹੀਂ ਆਉਂਦੀ, ਕਦੋਂ ਆਉਂਗੇ? ਵਿਚਾਰੀ ਨੂੰ ਮੇਰੇ ਤੇ ਕਿੰਨਾ ਵਿਸ਼ਵਾਸ ਹੈ, ਕਿੰਨਾ ਚਾਹੁੰਦੀ ਹੈ ਮੈਨੂੰ, ਪਰ ਮੈਂ ਹੀ ਕਦੇ-ਕਦੇ ਭਟਕ ਜਾਂਦਾ। ਭਟਕ ਤਾਂ ਮੈਂ ਹੁਣ ਵੀ ਗਿਆ ਸੀ, ਬਸ ਐਨ ਤਿਲਕਦਾ ਤਿਲਕਦਾ ਬਚਿਆ ਹਾਂ। ਜੇ ਮੈਂ ਤਿਲਕ ਜਾਂਦਾ ਤਾਂ ਮੈਨੂੰ ਇੰਜ ਨਹੀਂ ਕਰਨਾ ਚਾਹੀਦਾ ਸੀ। ਮੈਂ ਭਾਂਡੇ ਸਾਂਭ ਕੇ ਅਖਬਾਰ ਚੁੱਕ ਲੈਂਦਾ ਹਾਂ। ਅਖਬਾਰ ਦੀਆਂ ਸੁਰਖ ਸੁਰਖੀਆਂ ਤੋਂ ਨਜ਼ਰ ਤਿਲਕਦੀ ਇੱਕ ਥਾਂ ਅਟਕ ਜਾਂਦੀ ਹੈ। ਵਿਦਿਆਰਥਣ ਨਾਲ ਛੇੜਛਾੜ ਕਰਨ ਵਾਲਾ ਅਧਿਆਪਕ ਸਸਪੈਂਡ। ਖਬਰ ਪੜ੍ਹਦਾ ਮੈਂ ਅੰਦਰ ਤੱਕ ਕੰਬ ਜਾਂਦਾ। ਜੇ ਕਿਤੇ ਮੈਂ, ਮੇਰੇ ਘਰ ਦਾ ਕੀ ਹੋਏਗਾ? ਲੋਕਾਂ ਵਿੱਚ ਬਣੇ ਮੇਰੇ ਅਕਸ ਦਾ ਕੀ ਹੋਏਗਾ? ਜਿਨ੍ਹਾਂ ਦੀਆਂ ਨਜ਼ਰਾਂ ਵਿੱਚ ਕਾਮਰੇਡੀ ਵਿਚਾਰਾਂ ਦਾ ਆਦਰਸ਼ ਅਧਿਆਪਕ ਹਾਂ। ਇੰਨੀ ਮਿਹਨਤ ਕਰਕੇ ਲਈ ਮੇਰੀ ਨੌਕਰੀ। ਮੈਨੂੰ ਇੱਕ ਪਲ ਲਈ ਲੱਗਦਾ ਜਿਵੇਂ ਮੈਂ ਲੱਖੋਂ ਕੱਖ ਦਾ ਹੋ ਗਿਆ ਹੋਵਾਂ। ਲੋਕ ਮੇਰੇ ਤੇ ਥੂ ਥੂ ਕਰ ਰਹੇ ਹੋਣ। ਮੇਰਾ ਮੂੰਹ ਕਾਲਾ ਕਰਕੇ ਗਧੇ ਤੇ ਚੜ੍ਹਾ ਕੇ ਪਿੰਡ ਵਿੱਚ ਫੇਰਿਆ ਜਾ ਰਿਹਾ ਹੈ। ਗਲ ਵਿੱਚ ਛਿੱਤਰਾਂ ਦਾ ਹਾਰ।
ਬੱਚੇ ਪਿੱਛੇ ਹੋ-ਹੋ ਕਰਦੇ ਭੱਜ ਰਹੇ ਨੇ। ਮੈਂ ਸਿਰ ਝਟਕਿਆ। ਮੇਰੀ ਸੁਰਤ ਪਰਤ ਆਈ। ਹੇਠਾਂ ਨਿਗਾਹ ਮਾਰਦਾ ਹਾਂ। ਸ਼ੁਕਰ ਹੈ ਮੇਰੇ ਹੇਠਾਂ ਗਧਾ ਨਹੀਂ ਹੈ। ਮੈਂ ਜ਼ਮੀਨ 'ਤੇ ਖੜ੍ਹਾ ਹਾਂ। ਉਂਝ ਮੇਰੀ ਹਾਲਤ ਥੱਕੇ ਹੋਏ ਗਧੇ ਵਰਗੀ ਹੋਈ ਪਈ ਹੈ, ਜਿਹੜਾ ਹੁਣੇ-ਹੁਣੇ ਇੱਕ ਸਵਾਰੀ ਨੂੰ ਢੋਅ ਕੇ ਆਇਆ ਹੋਵੇ। ਡਰ ਨਾਲ ਮੇਰੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਹਨ। ਮੈਂ ਕੱਪੜਾ ਵਿਛਾ ਕੇ ਪੈ ਜਾਂਦਾ ਹਾਂ, ਪਰ ਅੱਧੀ ਰਾਤ ਤੱਕ ਮੇਰੀ ਅਜੀਬੋ-ਗਰੀਬ ਹਾਲਤ ਹੋਈ ਰਹਿੰਦੀ ਹੈ। ਫਿਰ ਪਤਾ ਨਹੀਂ ਕਦੋਂ ਮੈਨੂੰ ਨੀਂਦ ਆ ਜਾਂਦੀ ਹੈ। ਦੂਜੀ ਘਟਨਾ। ਅੱਜ ਉਸਨੇ ਸਕੂਲ ਟਾਈਮ ਤੋਂ ਬਾਅਦ ਮੇਰੇ ਕਮਰੇ ਵਿੱਚ ਆਉਣ ਦਾ ਵਾਅਦਾ ਕੀਤਾ ਹੈ। ਮੈਂ ਛੇਤੀ-ਛੇਤੀ ਚਾਹ ਪੀ ਕੇ ਕੰਪਿਊਟਰ ਅੱਗੇ ਬੈਠ ਜਾਂਦਾ ਹਾਂ। ਕੰਪਿਊਟਰ ਵਿੱਚੋਂ ਬਿਕਨੀ ਗਰਲ ਫਾਈਲ ਖੋਲ੍ਹ ਲਈ, ਤਾਂ ਕਿ ਉਸਦੇ ਇੱਥੇ ਆਉਣ 'ਤੇ ਉਸ ਨੂੰ ਇਹ ਵਿਖਾ ਸਕਾਂ। ਉਸਨੇ ਤਾਂ ਕਿਹਾ ਸੀ ਬਸਤਾ ਰੱਖ ਕੇ ਉਦੋਂ ਹੀ ਆ ਜਾਊਂ। ਪਤਾ ਨਹੀਂ ਉਹੀ ਲੇਟ ਹੋ ਗਈ ਜਾਂ ਮੈਨੂੰ ਇਹ ਬਹੁਤ ਬੇਸਬਰਾ ਹੋਇਆ ਹੋ ਗਿਆ ਹੈ। ਮੈਨੂੰ ਅੱਚ ਵੀ ਲੱਗੀ ਪਈ ਹੈ। ਉਹ ਛੇਤੀ ਆ ਜਾਵੇ, ਬਸ ਛੇਤੀ ਤੋਂ ਛੇਤੀ। ਸ਼ੁਕਰ ਹੈ ਅੱਜ ਮਾਮਾ ਚਲਾ ਗਿਆ, ਨਹੀਂ ਤਾਂ ਮੌਕਾ ਹੱਥੋਂ ਲੰਘ ਜਾਣਾ ਸੀ। ਮੇਰੇ ਮਾਮੇ ਨਾਲ ਚੰਗੀ ਸੱਥਰੀ ਪੈਂਦੀ ਸੀ, ਜਿਸ ਦਾ ਇੱਕ ਕਾਰਨ ਸਾਡੀ ਉਮਰ ਦਾ ਬਹੁਤਾ ਫਰਕ ਨਾ ਹੋਣਾ ਹੈ। ਮਾਮਾ ਮੈਥੋਂ ਦਸ ਕੁ ਸਾਲ ਵੱਡਾ ਹੈ। ਜਿਸ ਪਿੰਡ ਵਿੱਚ ਮੇਰੀ ਪੋਸਟਿੰਗ ਹੈ, ਇੱਥੋਂ ਸਿਰਫ ਸੱਤ ਕਿਲੋਮੀਟਰ ਦੂਰ ਮੇਰੇ ਨਾਨਕੇ ਹਨ, ਜਿੱਥੋਂ ਮਾਮਾ ਕੁਝ ਦਿਨਾਂ ਬਾਅਦ ਮਿਲਣ ਆ ਜਾਂਦਾ ਹੈ। ਮੈਂ ਵੀ ਕਦੇ ਕਦਾਈਂ ਇੱਕ ਅੱਧੀ ਵਾਰੀ ਛੁੱਟੀ ਵਿੱਚ ਪਿੰਡ ਅੱਸੀ ਨੱਬੇ ਕਿਲੋਮੀਟਰ ਜਾਣ ਦੀ ਬਜਾਏ ਨਾਨਕੇ ਜਾ ਕੇ ਮੁੜ ਆਉਂਦਾ ਹਾਂ। ਬਾਹਰ ਕੋਈ ਸਕੂਲ ਦੀ ਵਰਦੀ ਪਾਈ ਲੰਘੀ ਹੈ। ਮੈਂ ਭੱਜ ਕੇ ਬਾਰ ਵਿੱਚ ਜਾਂਦਾ ਹਾਂ, ਉਹ ਨਹੀਂ ਸੀ। ਮੈਂ ਮੁੜ ਅੰਦਰ ਜਾ ਕੰਪਿਊਟਰ 'ਤੇ ਬੈਠ ਜਾਂਦਾ ਹਾਂ। ਪਹਿਲੇ ਦਿਨ ਦੀ ਘਟਨਾ ਤੋਂ ਅਗਲੇ ਦਿਨ ਮੈਂ ਪਤਨੀ ਕੋਲ ਗੇੜਾ ਮਾਰ ਆਇਆ ਸੀ। ਹੁਣ ਮੈਨੂੰ ਹੋਰ ਵੀ ਮਹਿਸੂਸ ਹੋਣ ਲੱਗ ਪਿਆ ਸੀ ਕਿ ਮੈਂ ਬਹੁਤ ਭਾਰੀ ਗਲਤੀ ਵੱਲ ਕਦਮ ਪੁੱਟ ਬੈਠਾ ਸਾਂ। ਮੈਨੂੰ ਆਪਣੀ ਉਸ ਹਰਕਤ 'ਤੇ ਬਹੁਤ ਪਛਤਾਵਾ ਸੀ। ਇੱਕ ਅਧਿਆਪਕ ਤੇ ਵਿਦਿਆਰਥੀ ਦਾ ਰਿਸ਼ਤਾ ਮਾਤਾ-ਪਿਤਾ ਤੋਂ ਵੱਡਾ ਹੁੰਦਾ ਹੈ ਤੇ ਮੈਂ ਮੈਂ ਮਨ ਹੀ ਮਨ ਪੱਕਾ ਧਾਰ ਲਿਆ ਸੀ ਕਿ ਹੁਣ ਇਹ ਕਦੇ ਨਹੀਂ ਦੁਹਰਾਵਾਂਗਾ। ਮੈਂ ਕਿੰਨੇ ਦਿਨ ਉਸ ਨੂੰ ਨਜ਼ਰਅੰਦਾਜ਼ ਕਰਦਾ ਰਿਹਾ। ਜੇ ਮੇਰੇ ਕੋਲ ਆਉਂਦੀ ਤਾਂ ਮੈਨੂੰ ਉਸ 'ਤੇ ਖਿਝ ਚੜ੍ਹਦੀ, ਜੇ ਕੁਝ ਪੁੱਛਦੀ ਤਾਂ ਮੈਂ ਟਾਲ ਵੱਟ ਜਾਂਦਾ। ਮੇਰੇ ਇਕੱਲੇ ਕੋਲ ਦਫ਼ਤਰ ਜਾਂਦੀ, ਮੈਂ ਬਾਹਰ ਨਿਕਲ ਆਉਂਦਾ।
ਮੇਰੀ ਇਹ ਸਥਿਤੀ ਵੀ ਬਹੁਤਾ ਸਮਾਂ ਨਾ ਕੱਟ ਸਕੀ। ਮੇਰੇ ਅੰਦਰਲਾ ਬੰਦਾ ਫਿਰ ਅੰਗੜਾਈ ਲੈਣ ਲੱਗ ਪਿਆ। ਮੈਨੂੰ ਇਸ ਸਭ ਦੇ ਨਿਕਲਣ ਵਾਲੇ ਭੈੜੇ ਨਤੀਜੇ ਵਿਖਾਈ ਦੇਣੋਂ ਹਟ ਗਏ। ਹੌਲੀ-ਹੌਲੀ ਮੇਰੀ ਨਜ਼ਰ ਉਸ ਉੱਤੇ ਫਿਰ ਅਟਕਣ ਲੱਗ ਪਈ। ਅੱਜ ਉਹ ਮੈਨੂੰ ਇਕੱਲੇ ਨੂੰ ਦਫ਼ਤਰ 'ਚ ਬੈਠਾ ਵੇਖ ਕੇ ਕੋਲ ਆਈ। ਹੋਰ ਕੀ ਹਾਲ ਹੈ ਸਰ ਜੀ? ਉਹ ਨਖਰੇ ਨਾਲ ਬੋਲੀ। ਠੀਕ ਨੇ, ਤੁਸੀਂ ਸੁਣਾਓ? ਮੈਨੂੰ ਲੱਗਿਆ ਜਿਵੇਂ ਮੇਰੇ ਅੰਦਰਲਾ ਬੰਦਾ ਉੱਠਣ ਲਈ ਤਿਆਰ ਹੋ ਰਿਹਾ ਹੋਵੇ। ਠੀਕ ਨੇ ਬਸ। ਉਹ ਮੇਰੇ ਵੱਲ ਝਾਕੀ ਤੇ ਫਿਰ ਨੀਵੀਂ ਪਾ ਕੇ ਹਵਾ ਨਾਲ ਝੂਲਦੀ ਟਾਹਣੀ ਵਾਂਗ ਨਖਰੇ ਵਿੱਚ ਝੂਲਣ ਲੱਗੀ। ਕਿਉਂ ਇੰਨਾ ਔਖਾ ਜਿਹਾ ਬੋਲਿਓ? ਮੈਂ ਪੁੱਛਿਆ। ਊਈਂ ਬਸ, ਕੁਛ ਨਹੀਂ। ਚੰਗਾ ਇੱਕ ਗੱਲ ਦੱਸ। ਮੇਰੇ ਅੰਦਰਲਾ ਬੰਦਾ ਮੁੱਛਾਂ ਨੂੰ ਵੱਟ ਚਾੜ੍ਹ ਕੇ ਮੁਕਾਬਲੇ ਲਈ ਤਿਆਰ ਹੋ ਗਿਆ। ਹਾਂ, ਪੁੱਛੋ। ਅੱਗੇ ਨਾ ਦੱਸੀਂ। ਹਾਂ।